Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਆਪਣੇ ਇਸ ਚੈਨਲ ਤੇ ਜੋ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ ਇੰਡੀਅਨ ਨੇਵੀ ਦੀ Indian Navy Group C online form ਦੋ ਹਜ਼ਾਰ ਪੱਚੀ, ਜਿਹੜੇ ਕਿ ਹਾਲੇ ਚਾਰ ਮਾਰਚ ਦੋ ਹਜ਼ਾਰ ਪੱਚੀ ਨੂੰ ਪੋਸਟ ਨੋਟੀਫਿਕੇਸ਼ਨ ਰਿਲੀਜ਼ ਹੋਈ ਆ, ਜਿਸ ਵਿੱਚ ਕੁੱਲ ਤਿੰਨ ਸੌ ਸਤਾਈ ਵੈਕੰਸੀਆਂ ਆਈਆਂ ਨੇ। ਤੇ ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਤੁਹਾਡੇ ਕੋਲ ਕੁਆਲੀਫਿਕੇਸ਼ਨ ਆ, ਸਿਰਫ ਤੇ ਸਿਰਫ ਦਸਵੀਂ ਪਾਸ ਹੋਣੀ ਜ਼ਰੂਰੀ ਆ। Indian navy recruitment ਦੋ ਹਜ਼ਾਰ ਪੱਚੀ ਸਟਾਰਟਿੰਗ ਡੇਟ ਜੋ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਤੋਂ ਇਹ ਫਾਰਮ ਅਪਲਾਈ ਹੋਣੇ ਸਟਾਰਟ ਨੇ। ਲਾਸਟ ਡੇਟ ਤੁਸੀਂ ਇਸ ਨੂੰ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਅਪਲਾਈ ਕਰ ਸਕਦੇ ਹੋ। ਤੇ ਇਸ ਵਿੱਚ ਜੋ ਏਜ ਇਹਨਾਂ ਨੇ ਰੱਖੀ ਗਈ ਆ, ਘੱਟੋ ਘੱਟ ਤੁਹਾਡੇ ਕੋਲ ਅਠਾਰਾਂ ਸਾਲ ਦੀ ਏਜ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਪੱਚੀ ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਤੇ ਇਸ ਦੇ ਨਾਲ ਨਾਲ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਇਹਨਾਂ ਦੇ ਰੂਲਸ ਦੇ ਮੁਤਾਬਿਕ ਹੋਊਗੀ, ਜੋ ਵੀ ਕਾਸਟ ਕੈਟਾਗਰੀ ਅਕੋਰਡਿੰਗ ਇਹਨਾਂ ਨੇ ਰੂਲਸ ਰੱਖੇ ਹੋਣਗੇ। ਤੇ ਇਸ ਵਿੱਚ ਜੋ ਫੀਸ ਮੈਂਸ਼ਨ ਹਜੇ ਤੱਕ ਨਹੀਂ ਕੀਤੀ ਗਈ ਕਿ ਕਿੰਨੀ ਫੀਸ ਇਸ ਵਿੱਚ ਲੱਗਣੀ ਆ ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ। ਸੋ ਤੁਸੀਂ ਇਹ ਨੋਟੀਫਿਕੇਸ਼ਨ ਬਾਰਾਂ ਮਾਰਚ ਤੋਂ ਪਹਿਲਾਂ ਪਹਿਲਾਂ ਚੈੱਕ ਕਰ ਸਕਦੇ ਹੋ, ਇਸ ਤੇ ਰਿਲੀਜ਼ ਹੋ ਜਾਊਗੀ। ਇਸ ਵਿੱਚ ਜੋ ਵੈਕੰਸੀਆਂ ਆਈਆਂ ਨੇ, ਉਸ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਸਭ ਤੋਂ ਪਹਿਲੀ ਵੈਕੰਸੀ ਸਾਇਰਨਜ ਆਫ ਲਸਕਰਸ, ਇਸ ਵਿੱਚ ਕੁੱਲ ਸਤਵੰਜਾ ਵੈਕੰਸੀਆਂ ਨੇ ਤੇ ਇਕੱਲੇ ਲਸਕਰ ਦੀ ਇੱਕ ਸੌ ਬਾਨਵੇਂ ਵੈਕੰਸੀਆਂ ਆਊਟ ਹੋਈਆਂ ਨੇ। ਇਸ ਵਿੱਚ ਫਾਇਰਮੈਨ ਬੋਟ ਕਰਿਊ ਦੀ ਵੈਕੰਸੀ ਹੈ ਤਿਹੱਤਰ ਤੇ ਟੋਪਾਸ ਦੀਆਂ ਪੰਜ ਵੈਕੰਸੀਆਂ ਇਸ ਵਿੱਚ ਆਈਆਂ ਨੇ। ਸੋ ਇਹ ਨੇ ਵੈਕੰਸੀ ਡਿਟੇਲ ਜਿਹੜੇ ਕਿ ਇੰਡੀਅਨ ਨੇਵੀ ਦੇ ਵਿੱਚ ਭਰਤੀ ਹੋਣ ਲਈ ਆਈਆਂ ਨੇ। ਇਸ ਦੀ ਅਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਜਾ ਕੇ ਤੁਸੀਂ ਇਸ ਦੀ ਬਾਕੀ ਡਿਟੇਲ ਤੇ ਫੀਸ ਡਿਟੇਲ ਚੈੱਕ ਕਰ ਲੈਣੀ ਆ। ਘਰ ਬੈਠੇ ਤੁਸੀਂ ਆਪਣੇ ਪੋਸਟਾਂ ਨੂੰ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ ਤੇ ਜਿੰਨੇ ਵੀ ਦਸਵੀਂ ਪਾਸ ਕੈਂਡੀਡੇਟਸ ਨੇ, ਜਿਨ੍ਹਾਂ ਨੇ ਨੇਵੀ ਦੇ ਵਿੱਚ ਭਰਤੀ ਹੋਣਾ ਗਾ, ਉਹ ਇਸ ਪੋਸਟ ਨੂੰ ਜਲਦੀ ਤੋਂ ਜਲਦੀ ਅਪਲਾਈ ਕਰ ਸਕਣ। ਤੁਸੀਂ ਸਾਡੇ ਕੋਲ ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਵੀ ਸਿੱਖ ਸਕਦੇ ਹੋ।